ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਪਾਵਨ ਬਾਣੀ ਜਾਪ ਸਾਹਿਬ। ਹਰ ਸਿੱਖ ਨਿਤਨੇਮ ਵਿੱਚ ਸਵੇਰੇ ਇਸ ਦਾ ਪਾਠ ਕਰਦਾ ਹੈ। ਅੰਮ੍ਰਿਤ ਪਾਨ ਕਰਵਾਉਣ ਲੱਗਿਆਂ ਜਿਸ ਵੇਲੇ ਅੰਮ੍ਰਿਤ ਤਿਆਰ ਕੀਤਾ ਜਾਂਦਾ ਹੈ, ਪਹਿਲੀ ਬਾਣੀ ਜਪ ਔਰ ਦੂਸਰੀ ਜਾਪ ਹੈ, ਜੋ ਅੰਮ੍ਰਿਤ ਤਿਆਰ ਕਰਨ ਵੇਲੇ ਪੜ੍ਹੀ ਜਾਂਦੀ ਹੈ। ਜਾਪ ਸਾਹਿਬ ਸਿੱਖ ਦੇ ਰੋਮ ਰੋਮ ਵਿੱਚ ਰਚਿਆ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਵਿਦਵਾਨ ਖੋਜੀ ਸੱਜਣ ਇਸ ਤੱਥ ਤੱਕ ਪਹੁੰਚੇ ਹਨ ਕਿ ਇਹ ਬਾਣੀ ਪਾਉਂਟਾ ਸਾਹਿਬ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀ। ਸਿੱਖਾਂ ਨੂੰ ਇਹ ਬਾਣੀ ਯਾਦ ਸੀ, ਸਤਿਗੁਰਾਂ ਨੂੰ ਇਹ ਬਾਣੀ ਯਾਦ ਸੀ। ਜਿਸ ਵੇਲੇ ਅੰਮ੍ਰਿਤ ਸੰਚਾਰ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਹੋਇਆ, ਉਸ ਵੇਲੇ ਜਿਨ੍ਹਾਂ ਜਿਨ੍ਹਾਂ ਸਿੰਘਾਂ ਨੇ ਪੰਜਾਂ ਪਿਆਰਿਆਂ ਵਿੱਚ ਲੱਗ ਕੇ ਸੇਵਾ ਕੀਤੀ, ਅਕਸਰ ਇਹ ਬਾਣੀ ਉਹਨਾਂ ਨੂੰ ਜ਼ੁਬਾਨੀ ਯਾਦ ਸੀ, ਤਾਂ ਹੀ ਉਹਨਾਂ ਇਸ ਬਾਣੀ ਦਾ ਪਾਠ ਕੀਤਾ। ਇਹ ਬਾਣੀ ਯਾਦ ਕਰਨ ਵਿੱਚ ਕਾਫੀ ਮੁਸ਼ਕਲ ਆਉਂਦੀ ਹੈ। ਉਹੀ ਪਦ ਲਫ਼ਜ਼ ਵਾਰ-ਵਾਰ ਆਈ ਜਾਂਦੇ ਹਨ। ਬੜੇ ਧਿਆਨ ਨਾਲ ਉਸ ਦਾ ਪਾਠ ਕਰਨਾ ਹੁੰਦਾ ਹੈ ਔਰ ਉਚਾਰਨ ਵੀ ਕਾਫੀ ਕਠਿਨ ਹੈ, ਕਿਉਂਕਿ ਕਾਫੀ ਭਾਸ਼ਾਵਾਂ ਦਾ ਇਹ ਬਾਣੀ ਸੁਮੇਲ ਹੈ। ਇਸ ਵਿੱਚ ਬ੍ਰਿਜ ਭਾਸ਼ਾ, ਇਸ ਦੇ ਵਿੱਚ ਸੰਸਕ੍ਰਿਤ ਦੇ ਸ਼ਬਦ, ਇਸ ਵਿੱਚ ਅਰਬੀ ਫਾਰਸੀ ਦੇ ਸ਼ਬਦ। ਇੰਜ ਜਾਪਦਾ ਹੈ ਸਤਿਗੁਰੂ ਸਭ ਦਾ ਜੋੜ ਸਨ। ਨਾਨਕ ਸਤਿਗੁਰ ਐਸਾ ਜਾਣੀਐ ਜੋ ਸਭ ਸੈ ਲਏ ਮਿਲਾਏ ਜੀਉ। ਸਤਿਗੁਰਾਂ ਨੇ ਮੁਸਲਮਾਨਾਂ ਦੀ ਭਾਸ਼ਾ ਤੇ ਹਿੰਦੂਆਂ ਦੀ ਭਾਸ਼ਾ ਦੋਵਾਂ ਨੂੰ ਇਕੱਠੇ ਕਰ ਦਿੱਤਾ। ਉਹਨਾਂ ਦਾ ਕਿਸੇ ਸ਼ਬਦ ਨਾਲ, ਕਿਸੇ ਬਾਣੀ ਨਾਲ, ਕਿਸੇ ਲਫ਼ਜ਼ ਨਾਲ ਕੋਈ ਵਿਰੋਧ ਨਹੀਂ ਸੀ। ਅਕਾਲ ਪੁਰਖ ਦੀ ਮਹਿਮਾ ਵਿੱਚ ਸਮੁੱਚੀ ਕਾਇਨਾਤ ਦੇ ਜ਼ਰਰੇ ਜ਼ਰਰੇ ਨੂੰ ਵਰਤਦੇ ਹਨ।
ਉਹ ਜੇ ਮੰਨਦੇ ਹਨ ਜ਼ਿਮੀਂ ਜ਼ਮਾਨ ਕਹਿ ਬਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਉਹ ਅਕਾਲ ਪੁਰਖ ਨੂੰ ਹਰ ਥਾਂ ਤੇ ਵੇਖਦੇ ਹਨ, ਹਰ ਅੱਖਰ ਵਿੱਚ ਵੇਖਦੇ ਹਨ। ਇਸ ਬਾਣੀ ਦੇ ਬਾਈ ਛੰਦ ਹਨ, ਇੱਕ ਸੌ ਨੜਿਨਵੇਂ ਬੰਦ ਹਨ। ਜਦੋਂ ਇਸ ਬਾਣੀ ਨੂੰ ਪੜ੍ਹਦੇ ਹਾਂ, ਇਸ ਦੀ ਚਾਲ ਵੀ ਬੜੀ ਕਮਾਲ ਹੈ। ਵਿਦਵਾਨਾਂ ਦੀ ਰਾਏ ਹੈ ਕਿ ਜੀਵਨ ਵਿੱਚ ਦੋ ਗੁਣ ਬੜੇ ਜ਼ਰੂਰੀ ਹਨ, ਇੱਕ ਜਮਾਲ, ਇੱਕ ਜਲਾਲ। ਜਮਾਲ ਦਾ ਅਰਥ ਹੁੰਦਾ ਹੈ ਸੁੰਦਰਤਾ, ਜਲਾਲ ਦਾ ਅਰਥ ਹੁੰਦਾ ਹੈ ਤੇਜ। ਜਪਜੀ ਸਾਹਿਬ ਇੱਕ ਸੁੰਦਰਤਾ ਹੈ, ਜਾਪ ਸਾਹਿਬ ਇੱਕ ਤੇਜ ਹੈ। ਜਦੋਂ ਕੋਈ ਪਾਠ ਕਰਨ ਵਾਲਾ ਇਸ ਦਾ ਪਾਠ ਕਰਦਾ ਹੈ, ਨਮੋ ਨਰਕ ਨਾਸੈ ਸਦੈਵੰ ਪ੍ਰਕਾਸ਼ੇ ਅਨੰਗੰ ਸਰੂਪੇ ਅਭੰਗੰ ਵਿਭੂਤੇ, ਇੰਜ ਜਾਪਦਾ ਹੈ ਜਿਵੇਂ ਨਾਲ ਤਲਵਾਰ ਚੱਲ ਰਹੀ ਹੋਵੇ, ਇੰਜ ਜਾਪਦਾ ਲੋਹੇ ਤੋਂ ਲੋਹਾ ਖੜਕ ਰਿਹਾ ਹੋਵੇ। ਇਹਨਾਂ ਛੰਦਾਂ ਦੀ ਚਾਲ ਹੀ ਐਸੀ ਹੈ। ਇਹ ਸੱਚ ਹੈ, ਜੰਗ ਕਰਦੇ ਹੋਏ ਸਿੰਘ ਵੀ ਬਾਣੀ ਦਾ ਪਾਠ ਨਾਲ ਕਰੀ ਜਾਂਦੇ ਸਨ। ਸਤਿਗੁਰਾਂ ਦੀ ਬਾਣੀ ਜਦੋਂ ਪੜ੍ਹਦੇ ਹਾਂ, ਖੰਡ ਬਿਹੰਡੰ ਖਲਦਲ ਖੰਡੰ ਅਤਰਨ ਮੰਡੰ ਬਰਭੰਡੰ ਭੁਜਦੰਡੇ ਅਖੰਡੰ ਤੇਜ ਪ੍ਰਚੰਡੰ ਜੋਤਿ ਮੰਡੰ ਭਾਨ ਪ੍ਰਭੂ ਸੁਖ ਸੰਤਾਂ ਕਰਨੰ ਦੁਰਮਤ ਦਰਨੰ ਕਿਲਬਿਖ ਹਰਨੰ ਅਸਰਨੰ ਜੈ ਜੈ ਜੈਕਾਰਨ ਸ੍ਰਿਸ਼ਟੀ ਉਬਾਰਨ ਮਮ ਪ੍ਰਤਪਾਰਨ ਜੈ ਤੇਗੰ। ਉਸ ਵੇਲੇ ਇੰਝ ਹੀ ਜਾਪਦਾ ਜਿਵੇਂ ਯੁੱਧ ਹੋ ਰਹੀ ਹੈ। ਸਤਿਗੁਰੂ ਜੀ ਨੇ ਯੁੱਧ ਕਰਦਿਆਂ ਵੀ ਰੱਬ ਦੀ ਯਾਦ, ਪ੍ਰਮਾਤਮਾ ਦੀ ਯਾਦ, ਉਸ ਨਿਰੰਕਾਰ ਦੀ ਯਾਦ ਭੁੱਲਣ ਨਹੀਂ ਦਿੱਤੀ। ਆਓ ਇਸ ਬਾਣੀ ਦਾ ਵਿਚਾਰ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਓੰਕਾਰ ਇੱਕ ਹੈ। ਓੰਕਾਰ ਉਹ ਹੈ ਜੋ ਸਭ ਦਾ ਜਨਮਦਾਤਾ, ਪਾਲਣ ਵਾਲਾ, ਸੰਹਾਰ ਕਰਤਾ, ਔਰ ਇਹ ਤਿੰਨੇ ਕਿਰਿਆ ਕਰਦਾ ਹੋਇਆ ਇੱਕ ਰਸ ਹੈ। ਅਸੀਂ ਜਨਮ ਵੇਲੇ ਹੱਸਦੇ ਹਾਂ, ਮਰਨ ਵੇਲੇ ਰੋਂਦੇ ਹਾਂ, ਪਰ ਉਹ ਕਾਰ ਹੈ। ਇੱਕ ਓੰਕਾਰ ਇੱਕ ਹੈ, ਅਦੁੱਤੀ ਹੈ ਔਰ ਸਦਾ ਇੱਕ ਰਸ ਹੈ। ਭਾਵੇਂ ਜਨਮ ਹੋਵੇ, ਭਾਵੇਂ ਪਾਲਿਆ ਜਾ ਰਿਹਾ ਹੋਵੇ, ਭਾਵੇਂ ਕੋਈ ਮਰ ਰਿਹਾ ਹੋਵੇ। ਪਾਉਣ ਦੀ ਵਿਧੀ ਕੀ ਹੈ? ਸਤਿਗੁਰ ਪ੍ਰਸਾਦ। ਸਤਿਗੁਰੂ ਦੀ ਕਿਰਪਾ ਦੁਆਰਾ ਉਸ ਦੀ ਪ੍ਰਾਪਤੀ ਹੁੰਦੀ ਹੈ। ਜਾਪ, ਜਾਪ ਇਸ ਬਾਣੀ ਦਾ ਨਾਮ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਦੀ ਆਦਿ ਬਾਣੀ ਦਾ ਨਾਮ ਹੈ ਜਪ, ਇਸ ਦਾ ਨਾਮ ਹੈ ਜਾਪ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ।
ਸ਼੍ਰੀ ਮੁਖਵਾਕ, ਸ਼੍ਰੀ ਸ਼੍ਰੋਮਨ, ਸ਼੍ਰੀ ਪੂਜਿਆ ਸਤਕਾਰਯੋਗ ਮੁਖ ਵਾਕ, ਮੁਖ ਤੋਂ ਵਾਕ ਉਚਾਰਨ ਕੀਤੇ ਹੋਏ, ਭਾਵ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਪਣੀ ਉਚਾਰਨ ਕੀਤੀ ਹੋਈ ਬਾਣੀ ਪਾਤਸ਼ਾਹੀ ਦਸਵੀਂ। ਦੀਨ ਦੁਨੀਆ ਦੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਸਾਹਿਬ। ਛਪੈ ਛੰਦ ਤੋ ਪ੍ਰਸਾਦ। ਛਪੈ ਛੇ ਚਰਨਾਂ ਵਾਲਾ ਇਹ ਛੰਦ ਹੈ, ਇਸੇ ਵਾਸਤੇ ਇਸ ਦਾ ਨਾਮ ਹੈ ਛਪੈ ਛੰਦ। ਤੋ ਪ੍ਰਸਾਦ ਤੇਰੀ ਕਿਰਪਾ ਕਰਕੇ, ਹੇ ਅਕਾਲ ਪੁਰਖ, ਮੈਂ ਤੇਰੀ ਕਿਰਪਾ ਨਾਲ ਇਹ ਬਾਣੀ ਉਚਾਰਨ ਕਰਦਾ ਹਾਂ, ਕਥਨ ਕਰਦਾ ਹਾਂ। ਸਿੱਖ ਧਰਮ ਪ੍ਰਸਾਦ ਦਾ ਧਰਮ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਥਾਂ ਥਾਂ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੁਆਰਾ, ਅਕਾਲ ਪੁਰਖ ਦੀ ਕਿਰਪਾ ਦੁਆਰਾ, ਤੇਰੀ ਕਿਰਪਾ ਦੁਆਰਾ, ਕਿਰਪਾ ਨਾਲ ਸਤਿਗੁਰੂ ਚੱਲਦੇ ਹਨ। ਪੰਥ ਚੱਲੈ ਤਬ ਜਗਤ ਮੈਂ ਜੋ ਤੁਮ ਕਰੋ ਸਹਾਇ। ਹੇ ਅਕਾਲ ਪੁਰਖ, ਤੇਰੀ ਸਹਾਇਤਾ, ਤੇਰੀ ਮਿਹਰ ਹੋਵੇ, ਤੇਰੀ ਬਖਸ਼ਿਸ਼ ਹੋਵੇ, ਇਹ ਮੈਂ ਕਾਰਜ ਤੇਰੀ ਕਿਰਪਾ ਨਾਲ ਕਰ ਰਿਹਾ। ਉਹਨਾਂ ਜੀਵਨ ਦਾ ਹਰ ਕਾਰਜ ਅਕਾਲ ਪੁਰਖ ਦੀ ਕਿਰਪਾ ਨਾਲ, ਉਸ ਦੀ ਸਹਾਇਤਾ ਨਾਲ ਆਰੰਭ ਕੀਤਾ ਹੈ। ਸਾਨੂੰ ਹੁਕਮ ਵੀ ਹੈ, ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਇਹ ਛਪੇ ਛੰਦ ਹੈ। ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜੇ। ਚੱਕਰ ਚਿਹਨ, ਚਿਹਨ ਚੱਕਰ, ਚਿਹਨ ਚੱਕਰ ਦਾ ਅਰਥ ਹੁੰਦਾ ਹੈ ਕੋ ਹੁਲੀਆ, ਮੁਹਾਂਦਰਾ, ਪ੍ਰਮਾਤਮਾ ਦਾ ਕੋਈ ਹੁਲੀਆ, ਮੁਹਾਂਦਰਾ, ਵਰਨ, ਰੰਗ। ਜਾਤ ਅਰ ਪਾਤ ਨਹਿਨ ਜੇ। ਪ੍ਰਮਾਤਮਾ ਕਿਹੜੀ ਜਾਤ ਦਾ ਹੈ? ਨਹੀਂ, ਉਸ ਦੀ ਕੋਈ ਜਾਤ ਨਹੀਂ। ਜਾਤ ਹੁੰਦੀ ਹੈ ਬਾਪ ਤੋਂ, ਪ੍ਰਮਾਤਮਾ ਦਾ ਕੋਈ ਬਾਪ ਨਹੀਂ। ਪਾਤ ਦਾ ਅਰਥ ਹੁੰਦਾ ਗੋਤ, ਖਾਨਦਾਨ। ਜੇ ਬਾਪ ਨਹੀਂ ਤੇ ਫਿਰ ਕੋਈ ਖਾਨਦਾਨ ਵੀ ਨਹੀਂ। ਉਹ ਤੇ ਸੁਤੇ ਹੈ, ਆਪਣੇ ਆਪ ਤੋਂ ਹੈ। ਨਾ ਪੋਤਰੈ, ਨਾ ਪੁੱਤਰੈ, ਨਾ ਛਤਰੈ, ਨਾ ਮਿੱਤਰੈ, ਨਾ ਤਾਤੈ, ਨਾ ਮਾਤੈ, ਨਾ ਜਾਤੈ, ਨਾ ਪਾਤੈ। ਨਿਰਸਾਕੰ ਸ਼ਰੀਕ ਹੈ, ਅਮਿੱਤੋ ਅਮੀਕ ਹੈ, ਸਦੈਵੰ ਪ੍ਰਭੈ ਹੈ, ਅਜੈ ਹੈ, ਅਜਾ ਹੈ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕਹੇ। ਉਸ ਦਾ ਰੂਪ ਰੰਗ ਪ੍ਰਮਾਤਮਾ ਕਾਲੇ ਰੰਗ ਦਾ ਹੈ, ਗੋਰੇ ਰੰਗ ਦਾ ਹੈ, ਉਸ ਦੀ ਨੱਕ ਚਪਟੀ ਹੈ, ਤਿੱਖੀ ਹੈ, ਕਿਸ ਤਰ੍ਹਾਂ ਹੈ? ਸਾਹਿਬ ਜੀ ਕਹਿੰਦੇ ਨੇ ਰੂਪ ਰੰਗ ਉਸ ਦਾ ਕੋਈ ਨਹੀਂ। ਰੇਖ, ਰੇਖ ਹੁੰਦੀਆਂ ਲਕੀਰਾਂ ਜਿਵੇਂ ਹੱਥਾਂ ਦੀਆਂ, ਪੈਰਾਂ ਦੀਆਂ, ਉਸ ਦਾ ਭੇਖ ਕੋ ਕਹਿ ਨਾ ਸਕਤ ਕੇ, ਕੋਈ ਕਹਿ ਨਹੀਂ ਸਕਦਾ ਪ੍ਰਮਾਤਮਾ ਦਾ ਰੂਪ ਰੰਗ ਕੀ ਹੈ।
ਅਚਲ ਮੂਰਤ ਉਹ ਹਸਤੀ ਐਸੀ ਹੈ ਜੋ ਅਚਲ ਹੈ, ਨਿਸ਼ਚਲ ਹੈ, ਚਲਾਇਮਾਨ ਨਹੀਂ ਹੁੰਦੀ, ਅਟਲ ਹੈ, ਸਦਾ ਕਾਇਮ ਦਾਇਮ ਹੈ। ਅਨੁਭਵ ਪ੍ਰਕਾਸ਼, ਉਹ ਅਨੁਭਵ ਪ੍ਰਕਾਸ਼, ਸੁਤੇ ਪ੍ਰਕਾਸ਼, ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੈ। ਅਮਿਤੋਜ ਕਹੀਜੈ। ਅਮਿਤੋਜ ਸ਼ਬਦ ਦੋਹਾਂ ਦਾ ਜੋੜ ਹੈ, ਅਮਿਤ ਓਜ, ਓਜ ਬਲ, ਅਮਿਤੋਜ ਅਮਿਨਵਾ ਬਲ। ਅੱਜ ਬਲ ਮਾਪਿਆ ਜਾਂਦਾ ਹੈ, ਕਹਿੰਦੇ ਆ ਇੰਨੇ ਹਾਰਸ ਪਾਵਰ ਤੇ ਇੰਨੇ ਘੋੜਿਆਂ ਦਾ ਬਲ। ਬਲ ਜਿਹੜਾ ਮਾਪਿਆ ਗਿਆ ਘੋੜਿਆਂ ਤੋਂ ਮਾਪਿਆ ਗਿਆ, ਪਰ ਪ੍ਰਮਾਤਮਾ ਦਾ ਬਲ ਕੌਣ ਮਾਪੇ? ਸਭ ਨੂੰ ਬਲ ਦੇਣ ਵਾਲਾ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਉਸ ਦਾ ਬਲ ਕਿਹਾ ਨਹੀਂ ਜਾਂਦਾ। ਅਮਿਤ ਓਜ ਕਹੀਜੈ, ਉਹ ਤੇ ਅਮਿਤ ਓਜ ਅਮਿਨਵੇਂ ਬਲ ਵਾਲਾ ਉਹਨੂੰ ਆਖਿਆ ਜਾਂਦਾ ਹੈ। ਕੋਟ ਇੰਦਰ ਇੰਦਰਾਨ ਸ਼ਾਹ ਸ਼ਾਹਾਨ ਗਣਿਜੈ, ਕਰੋੜਾਂ ਇੰਦਰਾਂ ਦਾ ਇੰਦਰ ਹੈ, ਭਾਵ ਸਭ ਤੋਂ ਵੱਡਾ ਰਾਜਿਆਂ ਮਹਾਰਾਜਿਆਂ ਦਾ ਰਾਜਾ ਹੈ। ਉਹ ਸ਼ਹਿਨਸ਼ਾਹਾਂ ਦਾ ਵੀ ਸ਼ਹਿਨਸ਼ਾਹ, ਪਾਤਸ਼ਾਹਾਂ ਦਾ ਪਾਤਸ਼ਾਹ ਮੰਨਿਆ ਜਾਂਦਾ ਹੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤਿੰਨਾਂ ਭਵਨਾਂ ਦਾ ਹੀ, ਤਿੰਨ ਭਵਨ ਕਿਹੜੇ ਹਨ? ਇਹ ਆਕਾਸ਼ ਲੋਕ, ਮਾਤ ਲੋਕ, ਪਤਾਲ ਲੋਕ। ਮਹੀਪ ਰਾਜਾ ਉਹ ਤਿੰਨਾਂ ਭਵਨਿਆਂ ਦਾ ਰਾਜਾ ਹੈ, ਤੇ ਇੱਥੇ ਤੱਕ ਤਿੰਨਾਂ ਭਵਨਾਂ ਦੇ ਬਾਕੀ ਸਾਰੇ ਰਾਜੇ ਸੁਰ ਨਰ ਅਸੁਰ, ਆਕਾਸ਼ ਦੇ ਰਾਜੇ, ਮਾਤ ਲੋਕ ਦੇ ਰਾਜੇ, ਪਤਾਲ ਦੇ ਰਾਜੇ, ਉਸ ਰਾਜਿਆਂ ਦੇ ਰਾਜੇ ਨੂੰ ਕੀ ਕਹਿੰਦੇ ਨੇ? ਨੇਤ ਨੇਤ, ਤੂੰ ਇਹ ਵੀ ਨਹੀਂ, ਤੂੰ ਇਹ ਵੀ ਨਹੀਂ, ਭਾਵ ਤੇਰੇ ਵਰਗਾ ਕੋਈ ਵੀ ਨਹੀਂ। ਬਨ ਤ੍ਰਿਣ ਕਹਿਤ। ਫਿਰ ਨਰ ਮਨੁੱਖੀ, ਸੁਰ ਦੇਵਤੇ, ਅਸੁਰ ਰਾਕਸ਼ ਔਰ ਤਿੰਨਾਂ ਭਵਨਾਂ ਦੇ ਰਾਜੇ, ਇਹ ਹੀ ਨਹੀਂ, ਜੰਗਲ ਦੇ ਘਾਹ ਦੇ ਤੀਲੇ, ਉਹ ਵੀ ਕਹਿ ਰਹੇ ਹਨ ਤੇਰੇ ਵਰਗਾ ਕੋਈ ਵੀ ਨਹੀਂ, ਹੇ ਪ੍ਰਮਾਤਮਾ ਤੇਰੇ ਜੈਸਾ ਕੋਈ ਨਹੀਂ। ਤਉ ਸਰਬ ਨਾਮ ਕਥੈ ਕਵਨ, ਕਰਮ ਨਾਮ ਵਰਨਤ ਸੁਮਤ। ਇਹੋ ਜਿਹੇ ਅਦੁੱਤੀ ਨਿਰਾਲੇ ਉਸ ਪ੍ਰਮਾਤਮਾ ਦੇ ਸਾਰੇ ਨਾਮ ਕੌਣ ਕਥਨ ਕਰੇ? ਹੇ ਦਾਤਾ, ਸੁਮਤ ਚੰਗੀ ਮਤ ਵਾਲੇ ਮਨੁੱਖ ਤੇਰੇ ਕਰਮ ਨਾਮ ਉਹਨਾਂ ਦਾ ਵਰਣਨ ਕਰਦੇ ਹਨ। ਕਰਮ ਨਾਮ ਕੀ ਹੈ? ਜਿਸ ਦੇ ਮਗਰ ਕੋਈ ਕਰਮ ਹੋਵੇ, ਜਿਵੇਂ ਬਖਸ਼ਿਸ਼ ਹੋਈ, ਕਿਸੇ ਨਾਂ ਰੱਖ ਦਿੱਤਾ ਬਖਸ਼ੰਦ, ਦਾਤ ਮਿਲੀ ਨਾਮ ਕਹਿ ਦਿੱਤਾ ਦਾਤਾਰ, ਉਸ ਨੇ ਪਤਿਤਾਂ ਨੂੰ ਬਖਸ਼ ਲਿਆ, ਨਾਮ ਹੋ ਗਿਆ ਪਤਿਤ ਪਾਵਨ। ਰਹਿਮ ਕਰ ਦਿੱਤਾ, ਨਾਮ ਹੋ ਗਿਆ ਰਹੀਮ। ਕਰਮ ਕਰ ਦਿੱਤਾ, ਨਾਮ ਹੋ ਗਿਆ ਕਰ। ਇਹ ਸਭ ਕਰਮ ਨਾਮ ਹਨ। ਇਸੇ ਲਈ ਕਿਹਾ ਹੈ ਕਿਰਤਮ ਨਾਮ ਹਨ, ਕਰਮ ਨਾਮ ਹਨ। ਕਿਰਤਮ ਨਾਮ ਕਥੈ ਤੇਰੇ ਜਿਹਬਾ। ਹਾਂ, ਇੱਕ ਤੇਰਾ ਨਾਮ ਐਸਾ ਹੈ ਜੋ ਸਦਾ ਰਹੇਗਾ। ਕੋਈ ਨਾਮ ਲੈਣ ਵਾਲਾ ਵੀ ਨਾ ਰਿਹਾ ਤਾਂ ਵੀ ਰਹੇਗਾ। ਸਤਨਾਮ ਤੇਰਾ ਪਰਾ ਪੁਰਬਲਾ, ਤੂੰ ਹੋਂਦ ਵਾਲਾ ਹੈ, ਸਤ ਹੈ। ਕਰਮ ਨਾਮ ਵਰਨਤ ਸੁਮਤ, ਕਰਮ ਨਾਮ ਚੰਗੀ ਮਤ ਵਾਲੇ ਸਿਫਾਤੀ ਨਾਮ ਸਿਰਫ ਕਹਿੰਦੇ ਹਨ, ਜ਼ਾਤੀ ਨਾਮ ਦਾ ਕਿਸੇ ਨੂੰ ਕੋਈ ਪਤਾ ਨਹੀਂ। ਭੁਜੰਗ ਪ੍ਰਿਆਤ ਛੰਦ, ਭੁਜੰਗ ਹੁੰਦਾ ਸੱਪ। ਇਹ ਛੰਦ ਇੰਜ ਹੈ ਜਿਵੇਂ ਸੱਪ ਵਲ ਪਾ ਪਾ ਕੇ ਤੁਰਦਾ ਹੈ, ਇਸ ਦੀ ਚਾਲ ਐਸੀ ਹੈ। ਨਮਸਤੁ ਅਕਾਲੇ ਨਮਸਤੁ ਕਿਰਪਾਲੇ, ਜਿੱਥੇ ਤੱਤੇ ਦੇ ਪੈਰੀਂ ਅੱਧਾ ਵਵਾ ਪਿਆ ਹੋਇਆ ਹੈ, ਇਸ ਨੂੰ ਅਸੀਂ ਪੜ੍ਹਨ ਲੱਗੇ ਹਾਂ ਨਮਸਤੁ, ਇਸ ਤਰ੍ਹਾਂ ਪੜ੍ਹਨਾ ਹੈ। ਜਿੱਥੇ ਵਵਾ ਨਹੀਂ ਫਿਰ ਨਮਸਤੰ। ਨਮਸਤੁ ਅਕਾਲੇ, ਹੇ ਕਾਲ ਰਹਿਤ, ਜਿੱਥੇ ਐੜਾ ਲੱਗ ਜਾਏ ਇਹ ਸ਼ਬਦ ਦਾ ਭਾਵ ਉਲਟ ਕਰ ਦਿੰਦਾ ਹੈ। ਜਿਵੇਂ ਪ੍ਰਵਾਨ, ਐੜਾ ਪਹਿਲੇ ਲੱਗ ਗਿਆ ਆ ਪ੍ਰਵਾਨ, ਪ੍ਰਵਾਨ ਨਹੀਂ। ਪਤ, ਪਤ ਦਾ ਅਰਥ ਹੈ ਇੱਜ਼ਤ, ਲੇਕਿਨ ਐੜਾ ਲੱਗ ਗਿਆ ਆ ਪਤ, ਬੇਇੱਜ਼ਤੀ। ਕਾਲ, ਐੜਾ ਲੱਗ ਗਿਆ ਅਕਾਲ, ਜਿੱਥੇ ਕਾਲ ਨਹੀਂ। ਨਮਸਤੋਂ ਅਕਾਲੇ, ਹੇ ਕਾਲ ਰਹਿਤ, ਭਾਵ ਮੌਤ ਦਾ ਜਿਸ ਨੂੰ ਕੋਈ ਡਰ ਨਹੀਂ, ਭਉ ਨਹੀਂ, ਮੌਤ ਜਿਸ ਤੇ ਆਉਂਦੀ ਨਹੀਂ, ਕਾਲ ਦਾ ਜਿਸ ਤੇ ਅਸਰ ਨਹੀਂ, ਨਾ ਉਸ ਦਾ ਕੋਈ ਭੂਤ, ਨਾ ਕੋਈ ਭਵਿੱਖ, ਨਾ ਕੋਈ ਵਰਤਮਾਨ, ਉਹ ਕਾਲ ਤੋਂ ਰਹਿਤ ਹੈ। ਅਸਲ ਵਿੱਚ ਵਰਤਮਾਨ ਵੀ ਤਾਂ ਹੋਵੇਗਾ ਜੇ ਭੂਤ ਭਵਿੱਖ ਹੈ। ਕਦੀ ਮੈਂ ਕਹਿ ਸਕਣਾ ਅੱਜ ਮੇਰਾ ਹੁਣ ਵਰਤਮਾਨ, ਪਰ ਕਹਿਣਾ ਪਏਗਾ ਵਰਤਮਾਨ ਘੜੀ ਤੋਂ ਬਾਅਦ ਭੂਤਕਾਲ ਬਣ ਜਾਂਦਾ ਹੈ। ਵਰਤਮਾਨ ਜਿਹੜਾ ਹੈ ਇਸੇ ਵਿੱਚੋਂ ਹੀ ਅੱਗੋਂ ਭਵਿੱਖ ਨਿਕਲਣਾ ਹੈ, ਪਰ ਉਹ ਅਕਾਲ ਪੁਰਖ ਤਿੰਨਾਂ ਕਾਲਾਂ ਤੋਂ ਰਹਿਤ ਹੈ। ਉਸ ਉੱਤੇ ਕਾਲ ਦਾ ਅਸਰ ਨਹੀਂ, ਉਸ ਉੱਤੇ ਮੌਤ ਦਾ ਕੋਈ ਅਸਰ ਨਹੀਂ। ਕਾਲ ਸਾਰਿਆਂ ਦਾ ਪਸਾਰਾ ਕਰਦਾ ਹੈ। ਉਹਨਾਂ ਆਪ ਬਾਣੀ ਵਿੱਚ ਬੜਾ ਸੁੰਦਰ ਲਿਖਿਆ ਹੈ, ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਪਰ ਉਹ ਤੇ ਨਮੋ ਕਾਲ ਕਾਲੇ, ਉਹ ਕਾਲ ਦਾ ਵੀ ਕਾਲ ਹੈ। ਨਮਸਤੋਂ ਅਕਾਲੇ ਨਮਸਤੋਂ ਕਿਰਪਾਲੇ।
ਹੇ ਕਿਰਪਾ ਦੇ ਘਰ, ਸਾਡੀ ਤੈਨੂੰ ਨਮਸਕਾਰ ਹੈ, ਅਸੀਂ ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਅਰੂਪੇ, ਇਹ ਰੂਪ ਰਹਿਤ, ਤੇਰਾ ਕੋਈ ਖਾਸ ਰੂਪ ਨਹੀਂ। ਪੰਜਾਂ ਤੱਤਾਂ ਤੋਂ ਬਣਿਆ ਜੀਵ ਇਸ ਦਾ ਰੂਪ ਹੈ, ਪਰ ਤੂੰ ਤੇ ਤੱਤਾਂ ਤੋਂ ਰਹਿਤ ਹੈ, ਅਰੂਪੇ। ਨਮਸਤੰ ਅਨੂਪੇ, ਉਪਮਾ ਰਹਿਤ ਹੈ। ਕਿਹੜੀ ਕਿਹੜੀ ਉਪਮਾ ਦਈਏ, ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਅਵੇਖੇ, ਹੇ ਭੇਖ ਰਹਿਤ ਪ੍ਰਭੂ, ਤੈਨੂੰ ਨਮਸਕਾਰ ਕਰਦੇ ਹਾਂ। ਨਮਸਤੰ ਅਲੇਖੈ, ਲੇਖੇ ਤੋਂ ਰਹਿਤ, ਤੇਰੇ ਮੱਥੇ ਤੇ ਕੋਈ ਲੇਖ ਨਹੀਂ, ਸਾਡੇ ਵਾਂਗੂ ਲੇਖਾ ਨਹੀਂ, ਤੇਰੇ ਕੋਈ ਲੇਖ ਨਹੀਂ, ਇਸ ਲਈ ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਕਾਏ, ਤੇਰੀ ਕੋਈ ਕਾਇਆ ਨਹੀਂ, ਕਾਇਆ ਰਹਿਤ ਹੈ, ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਅਜਾਏ, ਤੂੰ ਜਨਮਿਆ ਨਹੀਂ, ਜੂਨਾਂ ਤੋਂ ਰਹਿਤ ਹੈ, ਕਿਸੇ ਦਾ ਜਾਇਆ ਨਹੀਂ, ਤੈਨੂੰ ਨਮਸਕਾਰ ਕਰਦੇ ਹਾਂ। ਨਮਸਤੰ ਅਗੰਜੇ, ਨਮਸਤੰ ਅਭੰਜੇ, ਗੰਜ ਹੁੰਦਾ ਟੁੱਟ ਜਾਣਾ, ਤੂੰ ਟੁੱਟਦਾ ਨਹੀਂ, ਭੱਜਦਾ ਨਹੀਂ, ਅਬਿਨਾਸ਼ੀ ਹੈ, ਤੈਨੂੰ ਨਮਸਕਾਰ ਹੈ। ਨਮਸਤੰ ਅਭੰਜੇ, ਟੁੱਟਣ ਭੱਜਣ ਤੋਂ ਰਹਿਤ, ਤੈਨੂੰ ਨਮਸਕਾਰ ਹੈ। ਨਮਸਤੰ ਅਨਾਮੇ, ਕੋਈ ਇੱਕ ਖਾਸ ਤੇਰਾ ਨਾਮ ਨਹੀਂ, ਹੇ ਪ੍ਰਭੂ ਤੈਨੂੰ ਸਾਡੀ ਨਮਸਕਾਰ ਹੈ। ਨਮਸਤੰ ਅਠਾਮੇ, ਕੋਈ ਖਾਸ ਥਾਂ ਤੇਰਾ ਨਹੀਂ ਕਹੀਏ, ਸਾਰੇ ਥਾਂ ਤੇਰੇ ਹਨ, ਪਰ ਜਿਵੇਂ ਕਹਿ ਦਈਏ ਇੱਕ ਘਰ ਕੋਈ ਜਗਨਨਾਥ ਹੀ ਤੇਰਾ ਹੈ, ਮੱਕਾ ਹੀ ਤੇਰਾ ਹੈ, ਨਹੀਂ। ਨਮਸਤੰ ਅਠਾਮੇ, ਥਾਂ ਰਹਿਤ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਕਰਮੰ, ਕਰਮਾਂ ਦੇ ਬੰਧਨਾਂ ਤੋਂ ਮੁਕਤ, ਤੂੰ ਕਰਮ ਚੱਕਰ ਵਿੱਚ ਨਹੀਂ, ਸਾਡੇ ਵਾਂਗੂ ਤੈਨੂੰ ਕਰਮ ਨਹੀਂ ਕਰਨੇ ਪੈਂਦੇ, ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਅਧਰਮੰ, ਹੇ ਕਿਸੇ ਖਾਸ ਵਿਸ਼ੇਸ਼ ਧਰਮ ਤੋਂ ਰਹਿਤ, ਤੂੰ ਕਿਸੇ ਧਾਰਮਿਕ ਮਰਿਆਦਾ ਦਾ ਮੁਹਤਾਜ ਨਹੀਂ, ਇਸੇ ਲਈ ਹੇ ਪ੍ਰਭੂ ਤੂੰ ਸਾਰੇ ਬੰਧਨਾਂ ਤੋਂ ਮੁਕਤ ਹੈ, ਤੈਨੂੰ ਨਮਸਕਾਰ ਕਰਦੇ ਹਾਂ। ਨਮਸਤੰ ਅਨਾਮੰ, ਕਿਸੇ ਵਿਸ਼ੇਸ਼ ਨਾਮ ਤੋਂ ਰਹਿਤ ਹੇ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਧਾਮੰ, ਧਾਮ ਘਰ, ਕਿਸੇ ਖਾਸ ਘਰ ਤੋਂ ਰਹਿਤ ਸਾਰੇ ਘਰ ਤੇਰੇ ਹਨ। ਤੂੰ ਸਰਵ ਵਿਆਪਕ ਹੈ, ਫਿਰ ਤੇਰਾ ਘਰ ਵੀ ਸਰਵ ਵਿਆਪਕ ਹੈ, ਤੈਨੂੰ ਨਮਸਕਾਰ ਹੈ। ਨਮਸਤੰ ਅਜੀਤੇ, ਨਾ ਜਿੱਤੇ ਜਾਣ ਵਾਲੇ ਪ੍ਰਭੂ ਸਾਡੀ ਨਮਸਕਾਰ ਹੈ ਤੈਨੂੰ। ਨਮਸਤੰ ਅਭੀਤੇ, ਡਰ ਭਉ ਤੋਂ ਰਹਿਤ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਬਾਹੇ, ਬਾਹੇ ਇੱਕ ਥਾਂ ਤੋਂ ਜੋ ਦੂਸਰੇ ਥਾਂ ਨਾ ਜਾ ਸਕੇ, ਕਹਿੰਦੇ ਹਨ ਵਾਹਨ ਜੋ ਇੱਕ ਥਾਂ ਤੋਂ ਦੂਸਰੇ ਥਾਂ ਲੈ ਜਾਏ, ਅਬਾਹੇ ਜਿਸ ਨੂੰ ਇੱਕ ਥਾਂ ਤੋਂ ਦੂਸਰੇ ਥਾਂ ਨਾ ਲਿਜਾਇਆ ਜਾ ਸਕੇ। ਹੇ ਪ੍ਰਭੂ, ਅਚਲ ਪ੍ਰਭੂ, ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਡਾਏ, ਨਾ ਡੇਗੇ ਜਾਣ ਵਾਲੇ ਪ੍ਰਭੂ, ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਨੀਲੇ, ਅਨੀਲੇ ਰੂਪ ਰੰਗ ਤੋਂ ਨਿਆਰੇ, ਹੇ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਅਨੀਲੇ ਦਾ ਅਰਥ ਹੁੰਦਾ ਹੈ ਰੂਪ ਰੰਗ ਤੋਂ ਨਿਆਰਾ। ਨਮਸਤੰ ਅਨਾਦੇ, ਜਿਸ ਦਾ ਕੋਈ ਮਾਦ ਨਹੀਂ, ਮੁੱਢ ਨਹੀਂ, ਆਦ ਤੋਂ ਰਹਿਤ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਛੇਦੇ, ਛੇਦਨ ਦਾ ਅਰਥ ਹੁੰਦਾ ਕੱਟਣਾ, ਜੋ ਕੱਟਿਆ ਨਹੀਂ ਜਾਂਦਾ। ਹੇ ਅਛੇਦ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਗਾਧੇ, ਗਾਧ ਕਿਸੇ ਚੀਜ਼ ਦੇ ਡੂੰਘਾਈ ਮਾਪਣੀ ਕਿ ਗਹਿਰਾ ਕਿੰਨਾ ਹੈ, ਤੇਰੀ ਗਹਿਰਾਈ ਨਹੀਂ ਮਾਪੀ ਜਾ ਸਕਦੀ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਹੇ ਅਗਾਧ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਅਗੰਜੇ ਨਮਸਤੰ ਅਬੰਜੇ, ਹੇ ਅਗੰਜੇ ਗੰਜ ਰਹਿਤ, ਗੰਜ ਦਾ ਅਰਥ ਹੁੰਦਾ ਨਾਸ ਹੋ ਜਾਣਾ, ਜਿਵੇਂ ਕਿਸੇ ਚੀਜ਼ ਨੂੰ ਭੰਨ ਦੇਣਾ, ਤੋੜ ਦੇਣਾ। ਅਪੰਜੇ ਪੰਜਨ ਟੁੱਟਣ ਤੋਂ ਰਹਿਤ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਉਦਾਰੇ, ਸਖੀ ਹੈ, ਖੁੱਲੇ ਦਿਲ ਵਾਲਾ ਹੈ। ਇੱਥੇ ਤੱਕ ਕਿ ਲੋਕੀ ਦਾਤਾਂ ਲੈ ਕੇ ਵੀ ਗਲਤ ਵਰਤਦੇ ਹਨ, ਜੋ ਚਾਹੁੰਦਾ ਨਹੀਂ ਕਰਦੇ, ਫਿਰ ਵੀ ਖੁੱਲੇ ਦਿਲ ਵਾਲਾ ਹੈ, ਦੇਈ ਜਾਂਦਾ ਹੈ, ਦੇਈ ਜਾਂਦਾ ਹੈ। ਇੱਕ ਬੜੀ ਸੁੰਦਰ ਕਥਾ ਹੈ। ਇਬਰਾਹੀਮ ਪੈਗੰਬਰ ਇੱਕ ਪ੍ਰਣ ਕਰ ਲਿਆ ਕਿ ਇੱਕ ਬੰਦੇ ਨੂੰ ਛਕਾ ਕੇ ਤਾਂ ਪ੍ਰਸ਼ਾਦਾ ਛਕਾਂਗਾ। ਅੱਠ ਦਿਨ ਕੋਈ ਨਹੀਂ ਆਇਆ, ਭੁੱਖਾ ਬੈਠਾ ਰਿਹਾ। ਨੇਮ ਸੀ, ਨੇਮ ਨੂੰ ਨਿਭਾਇਆ। ਅੱਠਵੇਂ ਦਿਨ ਇੱਕ ਬਜ਼ੁਰਗ ਆਇਆ, ਉਸ ਦੇ ਅੱਗੇ ਖਾਣਾ ਰੱਖਿਆ। ਉਹ ਕਹਿਣ ਲੱਗਾ, ਤੇਰਾ ਸ਼ੁਕਰਾਨਾ, ਤੂੰ ਮੈਨੂੰ ਖਾਣਾ ਦਿੱਤਾ, ਮੈਂ ਭੁੱਖਾ। ਕਹਿਣ ਲੱਗਾ, ਬਾਬਾ ਖਾ, ਮੇਰੀ ਵਾਰੀ ਵੀ ਆਏ, ਪਰ ਅੱਲਾ ਦਾ ਸ਼ੁਕਰਾਨਾ ਕਰ, ਮੇਰਾ ਨਹੀਂ, ਮੈਂ ਅੱਲਾ ਦੇ ਨਾਂ ਤੇ ਦੇ ਰਿਹਾ। ਕਹਿਣ ਲੱਗਾ, ਅੱਲਾ ਨੂੰ ਮੈਂ ਨਹੀਂ ਮੰਨਦਾ, ਬਿਲਕੁਲ ਨਹੀਂ, ਮੈਂ ਨਾਸਤਕ ਹਾਂ, ਤੇਰਾ ਦਿੱਤਾ ਖਾ ਲੈਣਾ, ਅੱਲਾ ਦਾ ਨਹੀਂ, ਅੱਲਾ ਦਿੰਦਾ ਮੈਨੂੰ ਘਰੇ ਦੇ ਦਿੰਦਾ। ਉਹ ਕਹਿਣ ਲੱਗਾ, ਫਿਰ ਮੈਂ ਕਾਫਰ ਬੰਦੇ ਨੂੰ ਨਹੀਂ ਦੇ ਸਕਦਾ, ਜੇ ਅੱਲਾ ਦੇ ਨਾਂ ਤੇ ਖਾਣਾ ਖਾ, ਨਹੀਂ ਤੇ ਛੱਡ ਜਾ। ਚਲਾ ਗਿਆ। ਰਾਤ ਨੂੰ ਇੱਕ ਆਵਾਜ਼ ਆਈ, ਤੇਰਾ ਮੇਰਾ ਨਾਤਾ ਟੁੱਟ ਗਿਆ, ਮੈਂ ਐਡਾ ਉਦਾਰ ਹਾਂ, ਮੈਂ ਸੌ ਸਾਲ ਉਹਨੂੰ ਉਮਰ ਦਿੱਤੀ, ਸੌ ਸਾਲ ਤੱਕ ਰਿਜ਼ਕ ਦਿੱਤਾ, ਭਲੇ ਲੋਕਾ ਤੇਰੇ ਘਰ ਇੱਕ ਦਿਨ ਆਇਆ, ਤੂੰ ਉਸ ਦੀ ਰੋਟੀ ਖੋਹ ਲਈ, ਤੇਰਾ ਮੇਰਾ ਸੁਭਾਅ ਕਿਵੇਂ ਰਲੇ? ਉਹ ਤੇ ਵੱਡੇ ਵੱਡੇ ਪਾਪੀਆਂ ਨੂੰ ਵੀ ਤਾਰਦਾ ਹੈ, ਰਿਜ਼ਕ ਦਿੰਦਾ ਹੈ।
ਇਹ ਨਹੀਂ ਵੇਖਦਾ ਇਹਨੇ ਕੀ ਕੀਤਾ। ਸਖੀ ਉਦਾਰ ਹਮੇਸ਼ਾ ਇਹ ਵੇਖਦਾ, ਇਹ ਨਹੀਂ ਵੇਖਦਾ ਕਿਸੇ ਕੀ ਕੀਤਾ, ਉਹ ਵੇਖਦਾ ਮੈਂ ਕੀ ਕੀਤਾ, ਮੇਰਾ ਸੁਭਾਅ ਕੀ ਹੈ, ਮੇਰਾ ਵਰਤਾਰਾ ਕੀ ਹੈ। ਬੜਾ ਸੁੰਦਰ ਲਿਖੇ ਹੈ। ਮਨ ਦਾਦੇ ਸਦ ਸਾਲਾ ਰੋਜ਼ੀ ਔਜਾਂ, ਤੁਰਾ ਨਫ਼ਰਤ ਦਾਦੇ ਅਜ਼ੋ ਯਕ ਜ਼ਮਾ। ਮੈਂ ਸੌ ਸਾਲ ਉਮਰ ਤੇ ਰਿਜ਼ਕ ਦਿੱਤਾ ਤੇ ਤੇਰਾ ਏਡਾ ਛੋਟਾ ਦਿਲ, ਤੂੰ ਉਸ ਦੀ ਰੋਟੀ ਖੋਹ ਲਈ। ਨਮਸਤੰ ਉਦਾਰੇ, ਹੇ ਅਕਾਲ ਪੁਰਖ ਤੂੰ ਉਦਾਰ ਚਿੱਤ ਹੈ, ਪਾਪੀਆਂ ਨੂੰ ਵੀ ਦੇਣਾ ਹੈ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹਾਰੇ। ਬੜਾ ਵੱਡਾ ਦਿਲ ਹੈ, ਬਦਲਾ ਨਹੀਂ ਚਾਹੁੰਦਾ। ਨਮਸਤੰ ਅਪਾਰੇ, ਹੱਦ ਬੰਨੇ ਤੋਂ ਪਰਾਂ ਤੇਰਾ ਕੋਈ ਅਪਾਰ ਹੈ, ਕੋਈ ਕਿਨਾਰਾ ਨਹੀਂ ਆਉਂਦਾ। ਨਮਸਤੰ ਸੋ ਏਕ ਹੈ, ਨਮਸਤੰ ਅਨੇਕ ਹੈ। ਹੇ ਇੱਕ ਪ੍ਰਭੂ ਤੂੰ ਅਦੁੱਤੀ ਹੈ ਤੇ ਤੂੰ ਹੀ ਅਨੇਕ ਹੈ, ਤੈਨੂੰ ਨਮਸਕਾਰ ਕਰਦੇ ਹਾਂ। ਨਮਸਤੰ ਅਭੂਤੇ ਨਮਸਤੰ ਅਜੂਪੇ। ਅਭੂਤ ਭੂਤ ਹੁੰਦਾ ਤਤ, ਪੰਜਾਂ ਤੱਤਾਂ ਤੋਂ ਤੂੰ ਮੁਕਤ ਹੈ, ਤੇਰੀ ਬਣਤਰ ਇਸ ਤੋਂ ਨਹੀਂ। ਅਜੂਪ, ਜੂਪ ਉਹ ਕਿੱਲਾ ਹੁੰਦਾ ਹੈ ਜਿਸ ਨਾਲ ਬੰਨ੍ਹ ਕੇ ਕਿਸੇ ਜਾਨਵਰ ਦੀ ਬਲੀ ਦਿੱਤੀ ਜਾਂਦੀ ਸੀ। ਅਜੂਪੇ, ਤੇਰੇ ਵਾਸਤੇ ਕਿਸੇ ਬਲੀ ਦੀ ਲੋੜ ਨਹੀਂ, ਕਿਸੇ ਕੁਰਬਾਨੀ ਜਾਨਵਰ ਮਾਰਨ ਦੀ ਤੇਰੇ ਵਾਸਤੇ ਜ਼ਰੂਰਤ ਨਹੀਂ। ਨਮਸਤੰ ਨਿਰਕਰਮੇ, ਕਰਮਾਂ ਦੇ ਬੰਧਨਾਂ ਤੋਂ ਮੁਕਤ ਪ੍ਰਭੂ ਤੈਨੂੰ ਨਮਸਕਾਰ ਹੈ। ਨਮਸਤੰ ਨਿਰਭਰਮੈ, ਭਰਮਾਂ ਤੋਂ ਰਹਿਤ ਪ੍ਰਭੂ ਅਸੀਂ ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਨਿਰਦੇਸੈ ਨਮਸਤੰ ਨਿਰਭੇਸੇ, ਕਿਸੇ ਖਾਸ ਦੇਸ਼ ਤੋਂ ਰਹਿਤ, ਤੇਰਾ ਕੋਈ ਇੱਕ ਖਾਸ ਦੇਸ਼ ਨਹੀਂ, ਤੂੰ ਸਰਵ ਵਿਆਪਕ ਹੈ, ਤੇਰਾ ਕੋਈ ਖਾਸ ਭੇਸ ਨਹੀਂ। ਨਿਰਭੇਸੇ, ਹੇ ਭੇਸ ਰਹਿਤ ਪ੍ਰਮਾਤਮਾ, ਜੇ ਭੇਸ ਹੀ ਤੇਰਾ ਕੋਈ ਹੁੰਦਾ ਇੱਕ ਭੇਸ ਵਿੱਚ ਫਿਰ ਤੂੰ ਬਚ ਜਾਂਦਾ ਨਹੀਂ, ਸਾਰੇ ਭੇਸ ਤੇਰੇ ਹਨ, ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ, ਹੇ ਨਿਰਨਾਮ, ਵਿਸ਼ੇਸ਼ ਨਾਮ ਤੋਂ ਰਹਿਤ ਔਰ ਕਿਸੇ ਕਾਮ ਤੋਂ, ਕਾਮਨਾ ਤੋਂ ਰਹਿਤ, ਤੇਰੇ ਅੰਦਰ ਕੋਈ ਕਾਮ ਨਹੀਂ, ਕਾਮਨਾ ਤੋਂ ਬਿਨਾਂ ਹੈ, ਤੈਨੂੰ ਮੱਥਾ ਟੇਕਦੇ ਹਾਂ। ਨਮਸਤੰ ਨਿਰਧਾਤੇ, ਧਾਤ ਕੀ ਹੈ? ਤਤ, ਤੱਤਾਂ ਤੋਂ ਰਹਿਤ, ਪੰਜਾਂ ਤੱਤਾਂ ਤੋਂ ਤੂੰ ਨਹੀਂ ਬਣਿਆ। ਹੇ ਪ੍ਰਮਾਤਮਾ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਨਿਰਘਾਤੇ, ਘਾਤ ਹੁੰਦਾ ਹੈ ਕਿਸੇ ਨੂੰ ਵੱਧ ਕਰ ਦੇਣਾ, ਮਾਰ ਦੇਣਾ, ਜ਼ਖਮ ਲਗਾ ਦੇਣਾ, ਤੈਨੂੰ ਕੋਈ ਜ਼ਖਮ ਨਹੀਂ ਲੱਗ ਸਕਦਾ, ਤੇਰਾ ਵੱਧ ਨਹੀਂ ਕੀਤਾ ਜਾ ਸਕਦਾ। ਨਮਸਤੰ ਨਿਰਧੂਤੇ, ਭੂਤ ਹੁੰਦਾ ਹੈ ਧੂ ਲੈਣਾ, ਖਿੱਚ ਲੈਣਾ, ਨਿਰਧੂਤੇ ਜਿਸ ਨੂੰ ਹਿਲਾਇਆ ਨਾ ਜਾ ਸਕੇ, ਡੇਗਿਆ ਨਾ ਜਾ ਸਕੇ। ਹੇ ਅਕਾਲ ਪੁਰਖ ਤੂੰ ਅਚਲ ਹੈ, ਅਡੋਲ ਹੈ, ਤੈਨੂੰ ਨਮਸਕਾਰ ਹੈ। ਨਮਸਤੰ ਅਭੂਤੇ, ਤੂੰ ਪੰਜਾਂ ਤੱਤਾਂ ਤੋਂ ਨਹੀਂ ਬਣਿਆ, ਤੱਤਾਂ ਤੋਂ ਰਹਿਤ ਹੈ। ਨਮਸਤੰ ਅਲੋਕੇ, ਅਲੋਕ ਲੋਕ ਵੇਖਣਾ, ਅਦ੍ਰਿਸ਼ਟ ਪ੍ਰਭੂ ਜੋ ਇਹਨਾਂ ਅੱਖਾਂ ਨਾਲ ਨਹੀਂ ਦਿਸਦਾ, ਸਾਡੀ ਤੈਨੂੰ ਨਮਸਕਾਰ ਹੈ। ਨਮਸਤੰ ਨਿਰਤਾਪੇ, ਤਿੰਨ ਤਾਪ ਹਨ, ਆਦਿ, ਵਿਆਧੀ, ਉਪਾਧੀ। ਆਦਿ ਹੈ ਮਨ ਦੀ ਪਰੇਸ਼ਾਨੀ, ਵਿਆਧੀ ਹੈ ਸਰੀਰਕ ਰੋਗ, ਉਪਾਧੀ ਹੈ ਕੁਕਲੇਸ਼ ਝਗੜਾ, ਐਕਸੀਡੈਂਟ ਹੋ ਗਿਆ, ਬਾਹਰੋਂ ਉਪਾਧੀ ਗਲ ਪੈ ਗਈ। ਤੂੰ ਤਿੰਨਾਂ ਤਾਪਾਂ ਤੋਂ ਰਹਿਤ ਹੈ। ਨਮਸਤੰ ਥਾਪੇ, ਤੈਨੂੰ ਮੂਰਤੀ ਵਾਂਗੂ ਥਾਪਿਆ ਨਹੀਂ ਜਾ ਸਕਦਾ। ਅੱਜ ਗਣੇਸ਼ ਥਾਪ ਦਿੱਤਾ ਹੈ, ਇਸ ਥਾਂ ਤੇ ਮੂਰਤੀ ਥਾਪ ਦਿੱਤੀ। ਹੇ ਅਕਾਲ ਪੁਰਖ, ਤੂੰ ਬੰਦਿਆਂ ਦਾ ਥਾਪਿਆ ਨਹੀਂ ਥਾਪਿਆ ਜਾਂਦਾ। ਨਮਸਤੰ ਤ੍ਰਿਮਾਨੇ, ਤਿੰਨਾਂ ਲੋਕਾਂ ਵਿੱਚ ਹੀ ਮਾਣ ਯੋਗ ਹੈ, ਤੇਰਾ ਸਤਕਾਰ ਹੈ। ਨਮਸਤੰ ਨਿਧਾਨੇ, ਹੇ ਖਜ਼ਾਨੇ, ਗੁਣਾਂ ਦੇ ਖਜ਼ਾਨੇ, ਸਭ ਜੋ ਕੁਛ ਹੈ ਤੇਰੇ ਵਿੱਚ ਹੀ ਹੈ, ਤੂੰ ਸਭ ਦਾ ਖਜ਼ਾਨਾ ਹੈ। ਨਮਸਤੰ ਅਗਾਹੇ, ਤੂੰ ਅਥਾਹ ਹੈ, ਤੇਰੀ ਡੂੰਘਾਈ ਨਹੀਂ ਮਾਪੀ ਜਾਂਦੀ, ਤੈਨੂੰ ਨਮਸਕਾਰ ਹੈ। ਨਮਸਤੰ ਅਬਾਹੇ, ਇੱਕ ਥਾਂ ਤੋਂ ਦੂਸਰੇ ਥਾਂ ਤੈਨੂੰ ਲਿਜਾਇਆ ਨਹੀਂ ਜਾ ਸਕਦਾ, ਹਿਲਾਇਆ ਨਹੀਂ ਜਾ ਸਕਦਾ, ਤੈਨੂੰ ਨਮਸਕਾਰ ਹੈ। ਨਮਸਤੰ ਤ੍ਰਿਵਰਗ ਹੈ, ਤ੍ਰਿਵਰਗ ਮਾਇਆ ਦੇ ਤਿੰਨ ਗੁਣ ਰਜੋ, ਤਮੋ, ਸਤੋ, ਇਹ ਇਹਨਾਂ ਤੋਂ ਤੂੰ ਮੁਕਤ ਹੈ, ਤੇਰੇ ਉੱਤੇ ਰਜ, ਤਮ, ਸਤ ਦਾ ਅਸਰ ਨਹੀਂ, ਤੂੰ ਇਹਨਾਂ ਤੋਂ ਮੁਕਤ ਹੈ, ਇਹਨਾਂ ਦਾ ਪ੍ਰਭਾਵ ਤੇਰੇ ਤੇ ਨਹੀਂ। ਨਮਸਤੰ ਅਸਰਗੇ, ਹੇ ਅਕਾਲ ਪੁਰਖ, ਸਰਗ ਹੁੰਦਾ ਜਨਮ, ਤੂੰ ਉਤਪਤੀ ਤੋਂ ਜਨਮ ਤੋਂ ਰਹਿਤ ਹੈ। ਹੇ ਅਕਾਲ ਪੁਰਖ, ਤੂੰ ਨਾ ਜਨਮਦਾ ਹੈ ਨਾ ਮਰਦਾ ਹੈ। ਨਮਸਤੰ ਪ੍ਰਭੋਗੇ, ਪਰ ਤੂੰ ਸਾਰੀ ਸ੍ਰਿਸ਼ਟੀ ਨੂੰ ਭੋਗਣ ਵਾਲਾ ਹੈ, ਵਰਤਣ ਵਾਲਾ ਹੈ, ਹੰਢਾਉਣ ਵਾਲਾ ਹੈ, ਤੈਨੂੰ ਸਾਡੀ ਨਮਸਕਾਰ ਹੈ। ਨਮਸਤੰ ਸੁਜੋਗੇ, ਜੋਗ ਹੁੰਦਾ ਹੈ ਸਭਨਾਂ ਵਿੱਚ ਮਿਲਿਆ ਹੋਇਆ, ਜੋਗ ਦਾ ਅਰਥ ਹੀ ਹੈ ਮੇਲ। ਸੁਜੋਗੇ, ਹੇ ਅਕਾਲ ਪੁਰਖ, ਤੂੰ ਹਰ ਇੱਕ ਵਿੱਚ ਰਮਿਆ ਹੋਇਆ ਹੈ, ਕੋਈ ਵਸਤੂ ਐਸੀ ਨਹੀਂ ਜਿੱਥੇ ਤੂੰ ਨਾ ਹੋਵੇਂ। ਨਮਸਤੰ ਅਰੰਗੇ, ਰੂਪ ਰੰਗ ਤੋਂ ਰਹਿਤ। ਨਮਸਤੰ ਅਭੰਗੇ, ਟੁੱਟਦਾ ਭੱਜਦਾ ਨਹੀਂ ਤੂੰ ਕਦੇ ਵੀ, ਅਭੰਗ ਹੈ। ਨਮਸਤੰ ਅਗੰਮੇ, ਇੰਦਰੀਆਂ ਦੀ ਅਗੰਮਤਾ ਤੇਰੇ ਤੱਕ ਨਹੀਂ, ਅਗੋਚਰ ਤਾਂ ਹੀ ਕਿਹਾ, ਸਾਡੀ ਪਹੁੰਚ ਨਹੀਂ। ਨਮਸਤਸਤਰਮੇ, ਇਸ ਪਾਠ ਨੂੰ ਇੰਜ ਹੀ ਪੜ੍ਹਨਾ ਹੈ, ਨਮਸਤਸਤਰਮੇ, ਰਮਣ ਕਰਨਾ। ਬੜਾ ਸੁੰਦਰ ਹੈ ਅਕਾਲ ਪੁਰਖ, ਰਮ ਦਾ ਅਰਥ ਹੈ ਸੁੰਦਰ। ਅਕਾਲ ਪੁਰਖ ਹਰ ਥਾਂ ਤੇ ਹੈ ਔਰ ਸਭ ਤੋਂ ਸੁੰਦਰ ਹੈ। ਨਮਸਤਸ, ਤੈਨੂੰ ਸਾਡੀ ਨਮਸਕਾਰ ਹੋਵੇ। ਨਮਸਤੰ ਜਲਾਸਰੇ, ਜਲ ਦੇ ਆਸਰੇ, ਜਲ ਵੀ ਆਖਰ ਕਿਸੇ ਦੇ ਆਸਰੇ ਹੈ, ਉਹ ਅਕਾਲ ਪੁਰਖ ਹੈ। ਨਮਸਤੰ ਨਿਰਾਸਰੇ, ਪਾਣੀ ਨੂੰ ਤੇਰੇ ਆਸਰੇ ਦੀ ਲੋੜ ਹੈ, ਪਰ ਹੇ ਅਕਾਲ ਪੁਰਖ, ਤੈਨੂੰ ਕਿਸੇ ਆਸਰੇ ਦੀ ਲੋੜ ਨਹੀਂ, ਤੂੰ ਨਿਆਸਰਾ ਬੇਮੋਹਤਾਜ ਹੈ, ਤੈਨੂੰ ਸਾਡੀ ਨਮਸਕਾਰ ਹੈ। ਨਮਸਤੰਗਾ ਜਾਤੇ, ਹੇ ਜਾਤ ਤੋਂ ਰਹਿਤ ਨਮਸਕਾਰ। ਨਮਸਤੰਗ ਪਾਤੇ, ਪਾਤ ਗੋਤ ਤੋਂ ਰਹਿਤ ਨਮਸਕਾਰ। ਨਾ ਪ੍ਰਮਾਤਮਾ ਸਾਡੀ ਤੈਨੂੰ ਨਮਸਕਾਰ ਹੈ। ਨਮਸਤੰਗ ਅਮਜਬੇ, ਜਿਵੇਂ ਮਜ਼ਹਬ ਹਣੇ ਹਿੰਦੂ ਹੈ, ਮੁਸਲਮਾਨ ਹੈ, ਈਸਾਈ, ਬੋਧੀ, ਇਹੋ ਜਿਹੇ ਫਿਰਕੇ ਮਜ਼ਹਬ, ਇਹਨਾਂ ਤੋਂ ਤੂੰ ਰਹਿਤ ਹੈ, ਇਹਨਾਂ ਦਾ ਤੇ ਖਾਸ ਤੇਰਾ ਕੋਈ ਮਜ਼ਹਬ ਨਹੀਂ। ਨਮਸਤੰਗ ਮਜ਼ਹਬੇ ਨਮਸਤਸਤਜਬੇ, ਹੇ ਅਚਰਜ ਪ੍ਰਭੂ ਸਾਡੀ ਤੈਨੂੰ ਨਮਸਕਾਰ ਹੈ। ਆਦੇਸ਼ੰਗ ਆਦੇਸ਼ੇ ਨਮਸਤੰਗ ਅਭੇਸੇ, ਸਾਡੀ ਨਮਸਕਾਰ ਹੀ ਨਮਸਕਾਰ ਹੈ ਤੈਨੂੰ। ਹੇ ਭੇਸ ਰਹਿਤ ਪ੍ਰਮਾਤਮਾ ਸਾਡੀ ਨਮਸਕਾਰ ਹੈ। ਨਮਸਤੰਗ ਨਿਰਧਾਮੇ, ਘਰ ਤੋਂ ਵਿਸ਼ੇਸ਼ ਘਰ ਤੋਂ ਰਹਿਤ ਹੈ ਤੂੰ, ਸਾਡੀ ਤੈਨੂੰ ਨਮਸਕਾਰ ਹੈ। ਨਮਸਤੰਗ ਨਿਰਬਾਮੇ, ਬਾਮ ਦਾ ਅਰਥ ਹੁੰਦਾ ਹੈ ਇਸਤਰੀ, ਨਿਰਬਾਮੇ ਕਿਸੇ ਕਾਮਨੀ ਦੀ ਇੱਛਾ ਤੋਂ ਤੂੰ ਰਹਿਤ ਹੈ, ਤੈਨੂੰ ਕੋਈ ਕਾਮ ਵਾਸ਼ਨਾ ਨਹੀਂ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ, ਹਰ ਇੱਕ ਸਮੇਂ ਵਿੱਚ ਰਹਿਣ ਵਾਲੇ ਅਕਾਲ ਪੁਰਖ, ਹਰ ਇੱਕ ਤੇ ਦਇਆ ਕਰਨ ਵਾਲੇ ਪ੍ਰਮਾਤਮਾ ਸਾਡੀ ਤੈਨੂੰ ਨਮਸਕਾਰ ਹੈ। ਨਮੋ ਸਰਬ ਰੂਪੇ ਨਮੋ ਸਰਬ ਭੂਪੇ, ਹੇ ਸਾਰਿਆਂ ਰੂਪਾਂ ਵਿੱਚ ਰਹਿਣ ਵਾਲੇ, ਸਾਰੇ ਰਾਜਿਆਂ ਦੇ ਰਾਜੇ ਸਾਡੀ ਤੈਨੂੰ ਨਮਸਕਾਰ ਹੈ। ਨਮੋ ਸਰਬ ਖਾਪੇ, ਸਾਰਿਆਂ ਨੂੰ ਖਪਾਉਣ ਵਾਲੇ, ਨਾਸ਼ ਕਰਨ ਵਾਲੇ, ਖੈ ਕਰਨ ਵਾਲੇ ਸਾਡੀ ਤੈਨੂੰ ਨਮਸਕਾਰ ਹੈ। ਨਮੋ ਸਰਬ ਥਾਪੇ, ਸਾਰਿਆਂ ਨੂੰ ਥਾਪਣ ਵਾਲੇ, ਬਣਾਉਣ ਵਾਲੇ ਸਾਡੀ ਤੈਨੂੰ ਨਮਸਕਾਰ ਹੈ। ਨਮੋ ਸਰਬ ਕਾਲੇ ਨਮੋ ਸਰਬ ਪਾਲੇ, ਸਾਰਿਆਂ ਦੇ ਕਾਲ, ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੋਖਨ ਕੋ ਹਰਤਾ, ਨਮੋ ਸਰਬ ਪਾਲੇ, ਸਭ ਨੂੰ ਪਾਲਣ ਵਾਲੇ ਸਾਡੀ ਤੈਨੂੰ ਨਮਸਕਾਰ ਹੈ। ਹੇ ਅਕਾਲ ਪੁਰਖ ਤੂੰ ਬੇਅੰਤ ਹੈ, ਤੂੰ ਬੇਅੰਤ ਹੈ, ਤੈਨੂੰ ਨਮਸਕਾਰ ਹੈ। ਜਾਪ ਸਾਹਿਬ ਵਿੱਚ ਗੁਰੂ ਸਾਹਿਬ ਜੀ ਨੇ ਅਕਾਲ ਪੁਰਖ ਨੂੰ ਮੱਥਾ ਟੇਕਿਆ ਹੈ, ਉਸ ਅੱਗੇ ਸਿਰ ਝੁਕਾਇਆ ਹੈ, ਨਮਸਕਾਰ ਹੀ ਨਮਸਕਾਰ ਕੀਤੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਐਸਾ ਹੈ, ਨਮਸਕਾਰ ਡੰਡੌਤ ਬੰਦਨ ਅਨਕ ਬਾਰ ਜਿਉ ਬਾਰੇ, ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹ ਬਾਣੀ ਮੱਥਾ ਟੇਕਣ ਦੀ ਹੈ, ਨਮਸਕਾਰ ਦੀ ਹੈ।